ਬੜੀ ਪੋਲਾਈਟਲੀ ਕਿਹਾ ਕਿ ਰਾਣਾ ਜੀ, ਇੱਦਾਂ ਦੀ ਗੱਲਾਂ ਨਾ ਕਰਿਆ ਕਰੋ। ਕਹਿੰਦੇ ਜੀ, ਮੈਂ ਤਾਂ ਇੱਦਾਂ ਹੀ ਬੋਲੂੰਗਾ। ਔਰ ਮੁੰਡਾ ਇੱਕ ਉੱਥੇ ਹੋਰ ਸੀਗਾ, ਉਹਨੇ ਵੀ ਇਸ ਗੱਲ ਦਾ ਵਿਰੋਧ ਕੀਤਾ, ਉਹਨੂੰ ਵੀ ਇੱਦਾਂ ਹੀ ਕਿਹਾ।
ਉਹ ਭੀਮੀ ਨੇ ਕਿਹਾ
ਕਿਸੇ ਵੀ ਧਰਮ ਪ੍ਰਤੀ ਨਹੀਂ ਹੋਣਾ ਚਾਹੀਦਾ, ਇੱਕ ਸੈਂਸਿਟਿਵ ਇਸ਼ੂ ਹੈ।
ਭੀਮੀ ਨੇ ਕਿਹਾ ਗੱਲ ਕਹੀ, ਅੰਮ੍ਰਿਤ ਛਕੋ, ਆਓ ਜੀ, ਅੰਮ੍ਰਿਤ ਛਕੋ, ਆਮ ਆਦਮੀ ਪਾਰਟੀ 'ਚ।
ਹਾਂਜੀ।
ਕਿੱਡਾ ਮੁੱਦਾ ਉੱਠ ਗਿਆ, ਉਹ ਗਲਤੀ ਹੈ।
ਮਾਫੀ ਮੰਗੋ ਤੇ ਪਰਚਾ ਨਹੀਂ ਹੋਇਆ ਉਹ।
ਹੈ ਨਾ, ਉਹ ਫੈਸਲਾ ਹੋ ਗਿਆ ਉਹਨਾਂ ਦਾ।
ਹਾਂਜੀ।
ਪ੍ਰੂਫ ਨਾ ਸਾਬਤ ਕਰਨਾ ਨਾ ਹੁਣ ਉਹਨਾਂ ਦਾ ਕੰਮ ਹੈ ਕਿ ਅਸੀਂ ਨਹੀਂ ਬੋਲਿਆ। ਅਸੀਂ ਉਹਨਾਂ ਨੂੰ ਵੀਡੀਓ ਦਿਖਾਤੀ, ਉਹਨਾਂ ਖਿਲਾਫ ਪਰਚੇ ਦੀ ਮੰਗ ਕਰਦੇ ਆ। ਹੁਣ ਉਹਨਾਂ ਨੇ ਸਾਬਤ ਕਰਨਾ ਕਿ ਵੀਡੀਓ ਗਲਤ ਬਣੀ ਹੈ ਜਾਂ ਕਿੱਦਾਂ ਬਣੀ ਹੈ, ਮੇਰੀ ਉਹ 'ਚ ਆਵਾਜ਼ ਹੈਗੀ ਜਾਂ ਨਹੀਂ ਹੈਗੀ ਹੈ। ਠੀਕ ਹੈ ਨਾ ਜੀ?
ਨਹੀਂ, ਉਹ ਨਹੀਂ, ਆਵਾਜ਼ ਤਾਂ ਉਹਨਾਂ ਦੀ ਉਹ ਮੰਨਦੇ ਆ ਕਿ ਕਹਿੰਦੇ ਉਹਨਾਂ ਦਾ ਕਹਿਣਾ ਜੀ, ਤੁਸੀਂ ਜ਼ਿੰਮੇਵਾਰ ਬੰਦੇ ਸਰ, ਸਾਡਾ ਮਕਸਦ ਇਹ ਆ ਜੀ, ਪੰਜਾਬ ਦਾ ਮਾਹੌਲ ਸ਼ਾਂਤ ਰਹੇ।
ਉਹੀ ਗੱਲ।
ਐਸੀ ਵੀ ਸ਼ਿਵ ਜੀ, ਸ਼ਿਵਲਿੰਗ ਨੂੰ ਮੰਨਦੇ ਆ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਤੇ ਇਸਲਾਮ ਦੀ ਵੀ ਕਦਰ ਕਰਦੇ ਆ ਜੀ। ਠੀਕ ਹੈ ਜੀ। ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਤੇ ਉਹਨਾਂ ਦਾ ਕਹਿਣਾ ਸੀ, ਭਾਈ ਮੈਂ ਹਿੰਦੂ ਕਮਿਊਨਿਟੀ ਦਾ ਬੰਦਾ ਆ ਤੇ ਮੈਂ ਇੱਦਾਂ ਕਿਉਂ ਕਹੂੰਗਾ ਕਿ ਮੇਰਾ ਮੇਨ ਮਕਸਦ ਕੁਝ ਹੋਰ ਸੀਗਾ। 9 ਮਿੰਟ ਦੀ ਜਾਂ ਵੱਡੀ ਲਾਈਵ ਸੀ, ਉਹ ਕਿਉਂ ਨਹੀਂ ਦਿਖਾਈ ਗਈ, 2 ਮਿੰਟ ਦੀ ਕਲਿੱਪ ਕਿਉਂ ਦਿਖਾਈ ਗਈ? ਇਹ ਤਾਂ ਇੱਕ ਤਰ੍ਹਾਂ ਦਾ ਕਲੈਸ਼ ਕਰਾਉਣ ਦਾ ਮਤਲਬ ਆ, ਕਿਉਂਕਿ ਮੈਂ ਹਿੰਦੂ ਕਮਿਊਨਿਟੀ ਨੂੰ ਵੀ ਲੀਡ ਕਰਦਾ, ਇੱਕ ਮੈਂ ਲੀਡਰ ਹੈਗੇ ਆ ਜੀ ਉਹ।
ਹਾਂਜੀ।
ਕਿਸਾਨਾਂ ਨੂੰ ਵੀ।
ਇਹਦਾ ਜਵਾਬ ਵੀ ਆਪਾਂ ਦੇਵਾਂਗੇ ਜੀ, ਇਹਦਾ ਜਵਾਬ ਵੀ ਦੇਵਾਂ ਤੁਹਾਡੀ ਗੱਲ ਦਾ। ਉਹ ਕਹਿੰਦੇ ਮੈਂ ਹਿੰਦੂ ਕਮਿਊਨਿਟੀ
ਉਹ ਮਲਹੋਤਰਾ ਜੀ ਜਾਂ ਉੱਥੇ ਹੋਰ ਪੱਤਰਕਾਰ ਸੀਗੇ, ਉਹਨਾਂ ਨੂੰ ਇਹ ਗੱਲ ਕਹਿਣ ਦੇ ਕਿ ਚਲੋ ਯਾਰ, ਮੇਰੇ ਕੋਲੋਂ ਇਹ ਗੱਲ ਕਹਿ ਹੋ ਗਈ।
ਜੀ ਸਰ।
ਇਹਨੂੰ ਛੱਡੋ ਗੱਲ ਨੂੰ, ਰਿਕੁਐਸਟ ਹੈ ਕਿ ਇਸ ਗੱਲ ਨੂੰ ਇੱਥੇ ਦੱਬ ਦਿਓ। ਤਾਂ ਇਹ ਗੱਲ ਇੱਥੇ ਦੱਬ ਜਾਣੀ ਸੀਗੀ। ਫਿਰ ਨਾ ਤਾਂ ਤੁਹਾਡੇ ਕੋਲ ਇੰਨਾ ਟਾਈਮ ਹੋਣਾ ਤਾਂ ਨਾ ਸਾਡੇ ਕੋਲ ਇੰਨਾ ਟਾਈਮ ਹੋਣਾ, ਤਾਂ ਅਸੀਂ ਇੱਥੇ ਤੱਕ ਹੋਣਾ ਬਸ। ਠੀਕ ਹੈ ਜੀ, ਹੁਣ ਜੋ ਕਾਰਵਾਈ ਹੋਊਗੀ।
ਹਾਂਜੀ ਸਰ। ਜੀ।
ਮਾਹੌਲ ਖਰਾਬ ਹੋ ਰਿਹਾ ਇਦਾਂ ਦੇ ਲੀਡਰਾਂ ਵੱਲੋਂ। ਜਾਂ ਤਾਂ ਇਹਨਾਂ ਦੇ ਮਨ 'ਚ ਕੀ ਹੈਗਾ, ਇੱਕ ਵਾਰੀ ਬੈਠ ਕੇ ਸਾਨੂੰ ਦੱਸ ਦੇਣ ਕਿ ਸਾਡੇ ਮਨ 'ਚ ਇਹ ਹੈ। ਉਹ ਕਹਿੰਦੇ ਕਿ ਮੈਂ ਹਿੰਦੂ ਸਮਾਜ ਨਾਲ ਹਾਂ।
ਜੀ।
ਪਰ ਮੈਨੂੰ ਨਹੀਂ ਲੱਗਦਾ ਕਿ ਉਹ ਹਿੰਦੂ ਸਮਾਜ ਦੇ ਨਾਲ ਹੈ ਜਾਂ ਕਿਸੇ ਵੀ ਸਮਾਜ ਦੇ ਨਾਲ ਹੈ।
ਜੀ।
ਜੇ ਉਹਨਾਂ ਨੂੰ ਇਹ ਹੁੰਦਾ ਕਿ ਮੈਂ ਹਿੰਦੂ ਸਮਾਜ ਦੇ ਨਾਲ ਹੈ, ਤਾਂ ਉੱਥੇ ਇਹ ਕਿਸੇ ਵੀ ਧਰਮ ਦੇ ਬਰਖਲਾਫ ਇਦਾਂ ਦੀ ਗੱਲ ਨਹੀਂ ਕਰਦਾ।
ਜੀ।
ਉਹਨਾਂ ਨੇ ਇਹ ਗੱਲ ਕੀਤੀ ਹੈ, ਉਹ ਰਿਕਾਰਡ 'ਚ ਹੈਗੀ ਹੈ, ਉਹ ਬਹੁਤ ਮਾੜੀ ਗੱਲ ਕੀਤੀ ਹੈ, ਠੀਕ ਹੈ ਜੀ। ਔਰ ਉਸ ਚੀਜ਼ ਦਾ ਜਿਹੜਾ ਹੈਗਾ ਰਿਜ਼ਲਟ ਉਹਨਾਂ ਨੂੰ ਹੁਣ ਮਿਲੇਗਾ, ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਜਿਹੜੀ ਕਰੇਗੀ।
ਇੱਕ ਲਾਸਟ ਹੈ ਸਰ, ਰਿਸਪੈਕਟਡ ਤੁਸੀਂ।
ਹਾਂਜੀ।
ਇੱਕ ਸਰ, ਉਹ ਤੋਂ ਪਹਿਲਾਂ ਇੱਕ ਵਾਰ ਹੋਇਆ ਸੀਗਾ, ਉਹ ਕੁਛ ਕਾਰਡ ਕਰਦੇ ਸੀਗੇ, ਕਿਸੇ ਲੇਡੀ ਸੀਗੇ, ਜਦੋਂ ਉਹਨਾਂ ਨੇ ਪਾਇਆ ਸੀਗਾ ਉਦੋਂ ਮੀਡੀਆ 'ਚ ਚੱਲੀ ਸੀ ਗੱਲ ਉਹ। ਠੀਕ ਹੈ ਜੀ। ਤੇ ਨਾ ਮੈਂ ਸਰ ਉੱਥੇ ਇਸ ਵੇਲੇ ਮੌਕੇ ਤੇ ਸੀਗਾ, ਨਾ ਮੈਂ ਉਸ ਵੇਲੇ ਮੌਕੇ ਤੇ, ਦੋਨਾਂ ਵੇਲੇ ਮੈਂ ਮੌਕੇ ਤੇ ਨਹੀਂ ਸੀਗਾ, ਜੋ ਹੁੰਦਾ ਮੈਂ ਕਵਰ।
ਸੁਣ ਲਓ, ਉਹਦੇ ਵਿੱਚੋਂ ਇੰਟੈਂਸ਼ਨਲੀ ਉਹਨੇ ਇਹ ਗੱਲ ਕਹੀ ਹੈ ਕਿ ਸ਼ਿਵ ਜੀ ਬਾਰੇ ਜਦੋਂ ਬੋਲੇ ਨੇ, ਉਸ ਤੋਂ ਬਾਅਦ ਉਹਨੇ ਫੌਜ ਦੀ ਭਰਤੀ ਬਾਰੇ ਗੱਲ ਕੀਤੀ ਹੈ। ਉਹ ਵੀ ਅਸੀਂ ਚਲਾਈ ਸੀਗੀ, DSP ਸਾਹਿਬ ਕੋਲ ਜਿਹੜੀ ਵੀਡੀਓ ਗਈ ਹੈ, ਉਹਦੇ ਵਿੱਚ ਉਹੀ ਗੱਲ ਬੋਲੀ ਗਈ ਹੈ। ਅਸੀਂ ਉਹਨਾਂ ਨੂੰ ਸਿਰਫ ਰੋਕਿਆ ਸੀਗਾ ਤੇ ਰੋਕਿਆ ਸਿਰਫ ਇਸ ਗੱਲ ਤੇ ਸੀਗਾ ਕਿ ਤੁਸੀਂ ਸ਼ਿਵ ਜੀ ਬਾਰੇ ਜਿਹੜੀ ਗਲਤ ਗੱਲ ਕਹੀ ਆ, ਉਹ ਕਿਉਂ ਬੋਲਦੇ ਸੀਗੇ। ਉਹਨਾਂ ਨੇ ਉੱਥੇ ਖੜੇ ਹੋ ਕੇ, ਉੱਥੇ SHO ਦੋਨੋਂ ਖੜੇ ਸੀਗੇ। ਜੇ ਤੁਸੀਂ ਅੱਛੀ ਤਰ੍ਹਾਂ ਪੱਤਰਕਾਰਿਤਾ ਕਰਨੀ ਹੈ ਤਾਂ ਫਿਰ ਐਂ ਕਰੋ, ਜਿੰਨੇ ਲੋਕ ਉੱਥੇ ਖੜੇ ਸੀ, ਮੈਂ ਸਭ ਦੀ ਵੀਡੀਓ ਤੁਹਾਨੂੰ ਦੇ ਦਿੰਦਾ।
ਇਹ ਸਰ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੱਲੇ ਕੱਲੇ।
ਹੈਗਾ, ਕੈਪਚਰ ਹੈਗਾ ਜੀ ਇਹ ਚੀਜ਼ਾਂ ਦਾ?
ਹੈਗਾ, ਸਾਰਾ ਕੁਝ ਹੈਗਾ। ਜਿਹੜੇ ਬੰਦੇ ਉੱਥੇ ਬੈਠੇ ਸੀਗੇ, ਸਾਰੇ ਉੱਥੇ ਹੀ ਖੜੇ ਸੀਗੇ। CID ਵਾਲੇ ਵੀ ਉੱਥੇ ਖੜੇ ਸੀ। SHO ਸਾਹਿਬਾਨ ਜਿਹੜੇ ਪਵਨ ਕੁਮਾਰ ਜੀ ਇਸ ਵੇਲੇ ਇੱਥੇ ਨੇ, ਉਹ ਵੀ ਉੱਥੇ ਮੌਜੂਦ ਸੀਗੇ। ਜਿਹੜੇ ਇਸ ਵੇਲੇ ਗੁਰਕਿਰਤ ਕਾਠਗੜ੍ਹ ਵਾਲੇ ਜਿਹੜੇ ਸੀਗੇ ਉਹ ਚਲੇ ਗਏ, ਉਹਨਾਂ ਦੀ ਬਦਲੀ ਹੋ ਗਈ, ਉਹ ਵੀ ਉੱਥੇ ਮੌਜੂਦ ਸੀਗੇ, ਸਾਰੇ ਉੱਥੇ ਹੀ ਖੜੇ ਸੀਗੇ। ਮੈਂ ਉਹਨਾਂ ਨੂੰ ਇਹ ਗੱਲ ਕਹੀ, ਜਦੋਂ ਅਸੀਂ ਉਹਨਾਂ ਨੂੰ ਬੜੀ ਪੋਲਾਈਟਲੀ ਕਿਹਾ ਕਿ ਰਾਣਾ ਜੀ, ਇੱਦਾਂ ਦੀ ਗੱਲਾਂ ਨਾ ਕਰਿਆ ਕਰੋ, ਕਹਿੰਦੇ ਜੀ ਮੈਂ ਤਾਂ ਇੱਦਾਂ ਹੀ ਬੋਲੂੰਗਾ। ਔਰ ਮੁੰਡਾ ਇੱਕ ਉੱਥੇ ਹੋਰ ਸੀਗਾ, ਉਹਨੇ ਵੀ ਇਸ ਗੱਲ ਦਾ ਵਿਰੋਧ ਕੀਤਾ, ਉਹਨੂੰ ਵੀ ਇੱਦਾਂ ਹੀ ਕਿਹਾ।
ਬਿਜ਼ਨਸ ਹੈ ਗਿਆ ਨਾ ਸਰ, ਬਿਲਕੁਲ।
ਉੱਥੇ ਭਾਜੀ ਵਿਟਨੈਸ ਕੀ ਹੈ? ਉੱਥੇ ਜਦੋਂ ਵੀਡੀਓ ਬੋਲਦੀ ਪਈ ਹੈ, ਜੇ ਵੀਡੀਓ ਦੇ ਵਿੱਚ ਐਡੀਟਿੰਗ ਹੈ, ਤੁਸੀਂ ਕਹਿ ਰਹੇ ਹੋ ਨਾ ਕਿ ਐਡੀਟਿੰਗ ਕੀਤੀ ਹੈ ਜਾਂ ਤੁਹਾਨੂੰ ਕਹਿੰਦੇ ਛੋਟੀ ਕਲਿੱਪ ਹੈ।
ਐਕਚੁਅਲੀ ਸਰ, ਕਹਿਣ ਦਾ ਮਤਲਬ ਸੀਗਾ ਜਿੱਦਾਂ ਸਰ ਤੁਸੀਂ ਦਿਓ ਜ਼ਿੰਮੇਵਾਰ ਆ
ਗੱਲ ਉਹ ਕਰੀ ਆਪਾਂ ਜਿਹੜੀ ਗੱਲ ਕਰਨ ਵਾਲੀ ਹੋਵੇ।
ਤੁਹਾਨੂੰ ਇੱਕ ਮੈਂ
ਜਿੱਦਾਂ ਜੀ ਮੈਂ ਚਾਹੁੰਦਾ ਜੀ ਪੰਜਾਬ ਦਾ ਮਾਹੌਲ ਬਿਲਕੁਲ।
ਇੱਕ ਮਿੰਟ,
ਤੁਸੀਂ ਕਹਿੰਦੇ ਕਿ ਚੁੱਪ ਕਰਕੇ, ਅਸੀਂ ਅੱਜ ਵੀ ਚੁੱਪ ਨਹੀਂ ਬੈਠੇ, ਅਸੀਂ ਉਸ ਵੇਲੇ ਵੀ ਚੁੱਪ ਨਹੀਂ ਬੈਠੇ ਸੀ।
ਹਾਂਜੀ, ਨਹੀਂ ਉਹ ਸਟੇਟਸ ਵਿੱਚ ਤੁਸੀਂ ਸਰ ਨਹੀਂ ਸ਼ੋਅ ਕੀਤੀ ਸੀ ਉਹ ਕੀ ਪਾਇਆ ਕੀ ਸੀਗਾ
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਉਹ ਔਨ the ਰਿਕਾਰਡ ਤੁਸੀਂ ਪ੍ਰਸ਼ਾਸਨ ਤੋਂ ਲੈ ਸਕਦੇ ਕਿ ਕਿਹਦੇ, ਹਾਂ ਪ੍ਰਸ਼ਾਸਨ ਤੋਂ ਲਓ ਰਿਕਾਰਡ, ਕਿਹਦੇ ਕਿਹਦੇ ਆਧਾਰ ਤੇ ਉਹਨਾਂ ਨੇ ਪਰਚਾ ਕੀਤਾ।
ਪ੍ਰਸ਼ਾਸਨ ਤੋਂ? ਬਿਲਕੁਲ ਜੀ, ਜਨਤਕ ਦੀ ਗੱਲ ਕਰਦਾ ਸਰ ਜੀ।
ਅਸੀਂ ਅੱਜ ਵੀ ਚੁੱਪ ਨਹੀਂ ਬੈਠੇ ਔਰ ਸ਼ਰੇਆਮ ਜਿਹੜਾ ਹੈਗਾ ਉਹਦਾ ਨਾਂ ਲੈਂਦੇ ਹਾਂ ਕਿ ਜਿਹੜੇ ਉਹਨੇ ਉਹ ਕੀਤਾ।
ਅਸੀਂ ਤਾਂ ਅੱਜ ਵੀ ਕੁਛ ਨਹੀਂ ਚਿੰਤਾ ਕਰ ਰਹੇ।
ਹਾਂ
ਔਰ ਉੱਦਣ ਵੀ ਸਾਡਾ ਸਮਾਜ ਇਕੱਠਾ ਹੋਇਆ ਸੀ ਬਾਬਾ ਬਲਰਾਜ ਮੰਦਿਰ, ਔਰ ਕਿੰਨੇ ਬੰਦੇ ਇਕੱਠੇ ਹੋਏ ਸੀਗੇ, ਇਹ ਤੁਸੀਂ ਵੀਡੀਓ ਦੇਖ ਲਿਓ, ਉਹ 'ਚ ਤੁਸੀਂ ਗਿਣਤੀ ਉਹ 'ਚ ਕਰ ਸਕਦੇ ਹੋ।
ਜੀ ਠੀਕ ਸਰ,
ਔਰ ਜੇ ਇਹ ਵੀ ਅੱਜ ਦੀ ਡੇਟ 'ਚ ਇਹ ਪ੍ਰਸ਼ਾਸਨ ਨੇ ਸਾਡੀ ਨਹੀਂ ਸੁਣੀ ਤਾਂ ਇਹ ਵੀ ਤੁਸੀਂ ਫਿਰ ਜ਼ਰੂਰ ਆਇਓ ਤੁਸੀਂ, ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ ਕਿ ਪੱਤਰਕਾਰ ਹੈ ਨਾ ਜਿਹੜਾ ਪੱਤਰਕਾਰ ਹੈਗਾ, ਪੱਤਰਕਾਰ ਜਿਹੜਾ ਹੈਗਾ ਵੀਰਾ, ਉਹ ਦੋਨੇ ਪਾਸੇ ਦੀ ਸੁਣੇ, ਇੱਕ ਪਾਸੇ ਦੀ ਸੁਣ ਕੇ ਆਪਾਂ ਉਹਨੂੰ ਨਾ ਸਹੀ ਕਹੀਏ, ਦੋਨੇ ਪਾਸਿਆਂ ਦੀ ਸੁਣ ਕੇ ਫਿਰ ਉਹਦਾ ਰਿਜ਼ਲਟ ਕੱਢੋ, ਠੀਕ ਹੈ ਨਾ ਜੀ?
ਹਾਂਜੀ। ਚਾਹੁੰਦੇ ਕੀ ਆ ਸਰ? ਲਾਸਟ ਕੁਐਸਚਨ ਆ, ਚਾਹੁੰਦੇ ਕੀ ਆ, ਕੀ ਕਾਰਵਾਈ ਹੋਵੇ? ਜੀ ਸਰ, ਜੀ ਹਾਂਜੀ
ਇੱਕ ਪਾਸੇ ਸੁਣ ਕੇ ਸਾਨੂੰ ਤਾਂ ਇੱਕ ਪਾਸੇ ਵਾਲਾ ਬੰਦਾ ਸਹੀ ਲੱਗਣਾ।
ਜੀ ਜੀ। ਮੈਂ ਸਰ ਦੋਨੋਂ ਗੱਲਾਂ ਜਨਤਕ ਕੀਤੀਆਂ, ਤੁਹਾਡੀ ਵੀ ਦੱਸੀ ਉਹ ਪਾਏ ਤਾਂ ਉਹਨਾਂ ਦੀ ਜੋ ਕਹਿ ਰਹੇ ਆ ਉਹ ਵੀ ਦੱਸ
ਉਹਨੇ ਗੱਲ ਕਹੀ ਕਿਉਂ, ਸਾਨੂੰ ਤਾਂ ਇਹ ਮਤਲਬ ਹੈ, ਸਾਡੀ ਤਾਂ ਤੁਸੀਂ ਔਨ the record ਕਰ ਰਹੇ ਆ, ਸਾਨੂੰ ਉਹਨਾਂ ਦੀ ਕਲਿੱਪ ਤਾਂ ਤੁਸੀਂ ਦਿਖਾਈ ਨਹੀਂ ਕਿ ਉਹਨਾਂ ਨੇ ਕਿਹਾ ਗਿਆ।
ਜੀ ਸਰ। ਉਹ ਨਹੀਂ ਸਰ, ਉਹ ਨਹੀਂ ਹੋਏ ਕੈਮਰੇ ਦੇ ਮੂਹਰੇ, ਔਨ ਨਹੀਂ ਹੋਏ ਸਾਹਮਣੇ ਜੀ।
ਜੇ ਇਹ ਨਹੀਂ ਫਿਰ ਸਾਨੂੰ ਕਿਆ ਪਤਾ ਜੀ, ਇਹ ਤਾਂ ਤੁਸੀਂ ਕਹਿ ਰਹੇ ਨਾ ਜੀ, ਜਿੱਦਾਂ ਤੁਸੀਂ ਉਹਨਾਂ ਨੂੰ ਕਿਹਾ ਕਿ ਜੀ ਉਹ ਤਾਂ ਔਨ the record ਹੈ ਨਹੀਂ।
ਜੀ ਇਹ ਸਰ ਮਜਬੂਰ ਵੀ ਨਹੀਂ ਨਾ ਕਰ ਸਕਦੇ ਨੇ ਉਹ ਵੀ
ਇੱਕ
ਬਿਲੋਂਗ ਕਰਦੇ ਨੇ, ਤੁਹਾਨੂੰ ਪਤਾ, ਤੁਸੀਂ ਆਪ ਕਿਹਾ ਕਿ ਲੀਡਰ ਵੀ ਕਿਸ ਪਾਰਟੀ ਦੇ ਨੇ, ਤੇ ਉਸ ਪਾਰਟੀ ਦੇ ਜਿਹੜੇ ਸੰਸਥਾਪਕ ਨੇ ਉਹ ਕਿਆ ਕਹਿੰਦੇ, ਰਿਲੀਜਨ ਕਿਆ ਹੈ? ਰਿਲੀਜਨ ਅਫੀਮ ਹੈ।
ਜੀ
ਉਹਨਾਂ ਦੀ ਮਾਨਸਿਕਤਾ ਹੈ ਕਿ ਰਿਲੀਜਨ ਇੱਕ ਅਫੀਮ ਹੈ, ਅਫੀਮ ਦੇ ਨਸ਼ੇ ਵਰਗੇ ਉਹ ਰਿਲੀਜਨ ਨੂੰ ਮੰਨਦੇ ਨੇ।
ਜੀ
ਹੁਣ ਸਿਰਫ ਬਚਣੇ ਕਰਕੇ ਕਹਿ ਰਹੇ ਜੀ ਮੈਂ ਹਿੰਦੂ ਹੈ।
ਔਰ ਉੱਥੇ ਜਿਹੜੇ ਪੱਤਰਕਾਰ ਨੇ ਆ ਗੱਲ ਕਹੀ ਹੈਗੀ ਹੈ ਨਾ ਜੀ ਕਿ ਤੇਰੇ 'ਚ ਸ਼ਿਵਲਿੰਗ ਜ਼ਿਆਦਾ ਵੜਿਆ ਵਾ, ਜੇ ਉਸ ਮੁੱਦੇ ਨੂੰ ਅਸੀਂ ਚੱਕਣਾ ਹੋਵੇ, ਉਹ ਵੀ ਆਫ ਰਿਕਾਰਡ ਸੀਗਾ, ਉਹ ਵੀ ਸਿੱਖਧਾਰੀ ਬੰਦਾ ਜਿਹਨੇ ਮੈਨੂੰ ਆਹ ਗੱਲ ਪਿੱਛੇ ਤੋਂ ਖੜ ਕੇ ਕਹੀ ਹੈ, ਉੱਥੇ ਬਹਿਸ ਹੋਈ ਹੈ।
ਜੀ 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 ਜੀ। ਆਖਰੀ ਸਵਾਲ ਆ ਹਾਂਜੀ।
ਅਸੀਂ ਇਹ ਇੱਕ ਮਿੰਟ, ਇੱਕ ਮਿੰਟ ਅਨਮੋਲ ਜੀ, ਜਦੋਂ ਆਪਾਂ ਗੱਲ ਪੂਰੀ ਕਰਦੇ ਹਾਂ ਤਾਂ ਪੂਰੀ ਸੁਣਨੀ ਸਿੱਖੋ, ਐਦਾਂ ਨਹੀਂ ਕਰੀਦਾ ਹੁੰਦਾ, ਗੱਲ ਪੂਰੀ ਸਿੱਖੋ। ਪੱਤਰਕਾਰਤਾ ਕਰਨੀ ਹੈ ਵਧੀਆ ਗੱਲ ਹੈ, ਲੇਕਿਨ ਵਧੀਆ ਤਰੀਕੇ ਨਾਲ ਕਰਨੀ ਚਾਹੀਦੀ ਹੈ, ਐਦਾਂ ਨਹੀਂ ਕਹੀਦਾ ਹੁੰਦਾ ਕਿ ਅੱਧੀ ਗੱਲਾਂ ਕਹੋ। ਮੇਰੇ ਪਿੱਛੇ ਖੜਾ ਸੀਗਾ ਪੱਤਰਕਾਰ, ਮੇਰਾ ਭਰਾ ਸੀਗਾ, ਜਿਵੇਂ ਤੁਸੀਂ ਖੜੇ ਹੋ, ਆਪਾਂ ਇੱਕ ਵਾਈਟ ਕਰ ਰਹੇ ਹਾਂ, ਠੀਕ ਹੈ ਨਾ ਜੀ। ਉਹ ਮੈਨੂੰ ਕਹਿੰਦਾ ਕਿ ਤੇਰੇ 'ਚ ਸ਼ਿਵਲਿੰਗ ਬਹੁਤ ਵੜਿਆ ਪਿਆ। ਜੇ ਉਸ ਗੱਲ ਨੂੰ ਮੈਂ ਲੈ ਕੇ ਚੱਲ ਪੈਂਦਾ ਕਿਸੇ ਹੋਰ ਪਾਸੇ, ਉੱਥੇ ਹੋਰ ਵੀ ਮੇਰੇ ਭਰਾ ਖੜੇ ਸੀਗੇ, ਅਸੀਂ ਕਲੈਸ਼ ਕਰਾਉਣ 'ਚ ਨਹੀਂ ਹੈਗੇ। ਮੇਰਾ ਮਕਸਦ ਸੀਗਾ, ਮੇਰੀ ਜਿਹੜੀ ਐਪਲੀਕੇਸ਼ਨ ਸੀਗੀ ਕਿ ਮੈਨੂੰ ਥ੍ਰੈਟ ਦਿੱਤਾ ਗਿਆ। ਹੁਣ ਤੁਸੀਂ ਇੱਥੇ ਖੜੇ ਹੋ ਜਾਂ ਤਿੰਨ ਪੱਤਰਕਾਰ ਹੋਰ ਖੜੇ ਆ ਇੱਥੇ, ਕੋਈ ਵੀ ਬੰਦਾ ਤੁਹਾਨੂੰ ਕਹਿ ਦੇਵੇ ਕਿ ਹਾਂ ਬਈ ਮੈਂ ਤੁਹਾਨੂੰ ਜਾਨੋਂ ਮਾਰ ਦੇਣਾ, ਤੇ ਤੁਸੀਂ ਆਪਣੀ ਜਾਨ ਦੇ ਵੀ ਦਓਗੇ ਕਿ ਨਹੀਂ ਦਓਗੇ? ਹਾਂ ਜਾਂ ਨਾ ਜੀ? ਦਓਗੇ ਨਾ ਜੀ? ਕਿਉਂ ਦਓਗੇ? ਤੁਸੀਂ ਗੱਲ ਕਰੋ, ਤੁਸੀਂ ਮੁੱਦਾ ਭਟਕਾ ਰਹੇ ਹੋ, ਅਸੀਂ ਕਲੈਸ਼ ਪਿੱਛੇ ਨਹੀਂ ਜਾ ਰਹੇ। ਇਹ ਜਿਹੜੇ ਲੋਕ ਇੱਥੇ ਇਕੱਠੇ ਹੋਏ ਆ, ਤੁਸੀਂ ਕਹਿੰਦੇ ਨਾ ਛੋਟੀ ਕਲਿੱਪ ਹੈ, ਤੁਹਾਨੂੰ ਮੈਂ ਪੂਰੀ ਵੱਡੀ ਕਲਿੱਪ ਦੇ ਦਿੰਦਾ, ਪੂਰੀ ਵੱਡੀ ਕਲਿੱਪ ਦੇ ਦਿੰਦਾ, ਤੁਸੀਂ ਪੂਰੀ ਪੂਰੀ ਵੱਡੀ ਕਲਿੱਪ 'ਚ ਸੁਣ ਲਓ।
ਇੱਕ ਮਲਹੋਤਰਾ ਸਾਹਿਬ, ਹਾਂਜੀ
ਅਸੀਂ ਕੋਈ ਇਹ ਨਹੀਂ ਹੈਗਾ ਕਿ ਅਸੀਂ ਉੱਥੇ ਸਟੇਜ 'ਤੇ ਖੜੇ ਸੀਗੇ, ਅਸੀਂ ਉਹਨਾਂ ਕੋਲੋਂ ਕਹਾਇਆ ਕਿ ਤੁਸੀਂ ਐਂ ਬੋਲੋ ਜੀ, ਐਂ ਬੋਲੋ, ਉਹ ਆਪ ਬੋਲਦੇ ਸੀਗੇ। ਔਰ ਅਸੀਂ ਇਹ ਵੀਡੀਓ ਚਲਾਦਾ, ਸਾਡਾ ਕੋਈ ਐਜ਼ ਏ ਜਰਨਲਿਜ਼ਮ ਮੈਂ ਨਹੀਂ ਚਲਾਣਾ ਸੀ। ਇੱਕ ਮਿੰਟ।
ਜੀ, ਗੱਲ ਇੱਕ ਹੋਰ ਆ।
ਅਸੀਂ ਨਹੀਂ ਚਲਾਣਾ
ਮੰਨ ਕੇ ਚਲੋ ਗੱਲ ਤੁਹਾਡੀ ਬਿਲਕੁਲ ਠੀਕ ਹੈ, ਜੇਕਰ ਤੁਹਾਨੂੰ ਇਹ ਗੱਲ ਕਹਿਤੀ ਹੈ, ਜੇਕਰ ਤੁਹਾਨੂੰ ਇਹ ਗੱਲ ਕਹਿ ਦਿੱਤੀ ਗਈ ਹੈ ਭਾਜੀ, ਇਹੀ ਗੱਲ ਮਲਹੋਤਰਾ ਜੀ ਨੂੰ ਜਾਂ ਹੋਰ ਪੱਤਰਕਾਰਾਂ ਨੂੰ ਵੀ ਕਹਿ ਦਿੱਤੀ ਜਾਣੀ ਚਾਹੀਦੀ। ਦੂਜੀ ਗੱਲ, ਜੇਕਰ ਸੈਂਟਰ ਦੇ ਨਾਲ ਇੰਨੀ ਖੁੰਦਕ ਹੈ ਤਾਂ ਮੋਦੀ ਦੇ ਨਾਲ ਜਾ ਕੇ ਪੰਗਾ ਲੈਣ, ਸ਼ਿਵਲਿੰਗ ਤੋਂ ਕੀ ਲੈਣਾ?
ਸ਼ਿਵਲਿੰਗ ਤੋਂ ਕੀ ਲੈਣਾ?
ਸ਼ਿਵ ਤੋਂ ਕੀ ਲੈਣਾ ਹੈ? ਮੋਦੀ ਅੱਗੇ ਕਹਿੰਦੇ ਮੂਹਰੇ ਲਾ ਲਿਆ।
ਮਾਈਨਿੰਗ ਜਿਹੜੀ ਸੀਗੀ ਉਹ ਬਿਲਕੁਲ ਨਜਾਇਜ਼ ਸੀਗੀ। ਮਾਈਨਿੰਗ ਜਿਹੜੀ ਨਜਾਇਜ਼ ਸੀ, ਨਜਾਇਜ਼ ਮਾਈਨਿੰਗ ਦੇ ਉੱਤੇ ਉਹ ਪਰਚਾ ਰੱਦ ਕਰਾਉਣਾ ਚਾਹੁੰਦੇ ਆ, ਜਦ ਕਿ ਸਾਰਿਆਂ ਨੂੰ ਪਤਾ ਹੈ ਕਿ 3 ਫੁੱਟ ਤੱਕ ਜਿਹੜੀ ਮਾਈਨਿੰਗ ਹੈਗੀ ਆ ਉਹ ਹੱਥਾਂ ਨਾਲ ਹੋਣੀ ਆ, ਨਾ ਕਿ JCB ਦੇ ਨਾਲ ਹੋਣੀ ਆ। ਉਹ ਪਰਚਾ ਰੱਦ ਕਰਾਉਣ ਦੀ ਖਾਤਰ ਸ਼ਿਵਲਿੰਗ ਦੇ ਉੱਤੇ ਬੋਲਣ ਦਾ ਕੀ ਅਧਿਕਾਰ ਆ ਉਹਨਾਂ ਨੂੰ? ਅਸੀਂ ਕਿਸੇ ਦੇ ਧਰਮ ਦੇ ਬਾਰੇ ਨਹੀਂ ਜਾਂਦੇ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ। ਜੋ ਉਹਨੇ ਬੋਲਿਆ ਆ ਉਹ ਬੋਲਿਆ ਆ, ਔਨ the record ਬੋਲਿਆ ਆ, ਨਾ ਕਿ ਕਿਸੇ ਦੇ ਪਿੱਠ ਪਿੱਛੇ ਬੋਲਿਆ। ਆਪਣੇ ਉਹਦੇ ਕੈਮਰੇ ਦੇ ਵਿੱਚ ਵੀ ਬੋਲਿਆ ਆ ਉਹਨੇ। ਉਹਨੇ ਆਪਣੇ ਵੀ ਕੈਮਰੇ 'ਚ ਇੱਕ ਲਾਈਵ ਕੀਤਾ ਆ। ਹਾਂ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਉਹਦੇ ਵਿੱਚ ਵੀ ਸਾਰਾ ਕੁਝ ਲਾਈਵ ਕੀਤਾ ਹੈ ਉਹਨੇ। ਉਹ ਕਿਹਦੇ ਕੈਮਰੇ ਵਿੱਚ ਲਾਈਵ ਕੀਤਾ ਹੈ, ਉਹ ਦੱਸ ਨਹੀਂ ਰਿਹਾ ਹੁਣ।
ਕੀ ਲੱਗਦਾ ਖਾਲਸਾ ਜੀ, ਤਾਂ ਪੱਤਰਕਾਰਾਂ ਦੀ ਸੁਰੱਖਿਆ ਦੇ ਸਵਾਲ ਚੁੱਕੇ ਜਾ
ਦੇਖੋ, ਪੱਤਰਕਾਰਤਾ ਤਾਂ ਮੇਰੇ ਤਾਂ ਹਿਸਾਬ ਨਾਲ ਜਿਹੜੀ ਹੈਗੀ ਹੈ, ਪੱਤਰਕਾਰਤਾ ਨੂੰ ਤਾਂ ਇਦਾਂ ਸਮਝਿਆ ਇਹਨਾਂ ਨੇ ਕਿ ਲੈ ਵੀ ਖੇਲ ਆ ਇਹ। ਪੱਤਰਕਾਰਤਾ ਜਿਹੜੀ ਹੈਗੀ ਆ ਇੱਕ ਸੱਚਾਈ ਆ, ਜਿਹੜਾ ਚੌਥਾ ਥੰਮ ਹੈਗਾ ਆਪਣਾ। ਇਹ ਪੱਤਰਕਾਰਤਾ ਸਾਹਮਣੇ ਲੈ ਕੇ ਆਂਦੀ ਹੈ ਸੱਚਾਈ ਨੂੰ, ਸੱਚਾਈ ਸਾਹਮਣੇ ਲਿਆਂਦੀ ਆ। ਇਹਦੇ 'ਚ ਫਿਰ ਉਸ ਬੰਦੇ ਨੂੰ, ਪੱਤਰਕਾਰ ਨੂੰ ਧਮਕੀ ਮਿਲੇ, ਬਾਕੀ ਪੱਤਰਕਾਰ ਉੱਥੇ ਮੂੰਹ ਚੱਕ ਕੇ ਦੇਖਦੇ ਹੋਣ, ਇਹ ਤਾਂ ਅਸੀਂ ਤਾਂ ਨਹੀਂ ਚਾਹੁੰਦੇ। ਅਸੀਂ ਕਹਿੰਦੇ ਕਿ ਉਹ ਪੱਤਰਕਾਰ ਨਹੀਂ ਹੈਗੇ ਆ। ਅਸੀਂ ਕਹਿੰਦੇ ਕਿ ਪੱਤਰਕਾਰਤਾ ਉਹੀ ਆ।
ਜਿਹੜੇ ਲੋਕ ਇੱਥੇ ਖੜੇ ਹੋਏ ਆ ਨਾ, ਇਹ ਕੋਈ ਮੇਰੇ ਲਈ ਨਹੀਂ ਖੜੇ।
ਇਹ
ਇਹ ਮੇਰੇ ਲਈ ਨਹੀਂ ਖੜੇ ਕਿ ਮੈਨੂੰ ਜਾਨ ਦਾ ਮਰਗਾ ਮਲਹੋਤਰੇ ਲਈ ਖੜੇ ਆ।
ਹਿੰਦੂ ਧਰਮ ਨੂੰ ਬਚਾਉਣ ਲਈ
ਆਹ ਸਾਰੇ ਰਾਮਾ ਜੀ ਖੜੇ ਆ, ਸਾਰੇ ਖੜੇ ਆ।
ਸਮਾਜ ਨੂੰ ਬਚਾਉਣ ਲਈ।
ਇਹਨਾਂ ਨੂੰ ਇਹ ਪੁੱਛ ਲਓ ਕਿ ਤੁਸੀਂ ਇੱਥੇ ਕਾਹਦੇ ਲਈ ਆਏ ਹੋ? ਔਰ ਜਿਹੜੀ ਤੁਸੀਂ ਛੋਟੀ ਕਲਿੱਪਾਂ ਦੀ ਗੱਲ ਕਰਦੇ ਹੋ ਨਾ ਅਨਮੋਲ ਜੀ, ਆਪਣਾ ਹੋਮਵਰਕ ਪੂਰਾ ਕਰਿਆ ਕਰੋ। ਤੁਸੀਂ ਕਲਿੱਪ ਉਹਦੇ ਕੋਲੋਂ ਮੰਗਣੀ ਸੀਗੀ ਰਾਣਾ ਕਰਨ ਜੀ ਕੋਲੋਂ। ਅਸੀਂ ਤਾਂ ਫਿਰ ਵੀ ਰਾਣਾ ਕਰਨ ਜੀ ਉਹਨਾਂ ਨੂੰ ਕਹਿੰਦੇ ਆ। ਤੁਸੀਂ ਤਾਂ 350 ਬੰਦੇ 'ਚ ਖੜ ਕੇ ਇੱਕ ਪੱਤਰਕਾਰ ਨੂੰ ਤੁਸੀਂ ਕਹਿੰਦੇ ਤੁਹਾਨੂੰ ਮੈਂ ਵੱਢ ਦੂੰਗਾ। ਤੁਸੀਂ ਉਹ ਵੀ ਆਵਾਜ਼ ਉਹਨਾਂ ਨੂੰ ਪੁੱਛਣਾ ਸੀਗਾ ਕਿ ਤੁਸੀਂ ਮਾਰਨ ਦੀ ਧਮਕੀਆਂ ਸਾਡੇ ਪੱਤਰਕਾਰ ਭਰਾ ਨੂੰ ਦਿੰਦਾ। ਤੁਸੀਂ ਗੱਲ ਕਿਸੇ ਹੋਰ ਪਾਸੇ
ਅਸੀਂ ਪੱਤਰਕਾਰਤਾ ਦੇ ਲਈ ਖੜੇ ਆ।
ਚੀਜ਼ ਜਾਣਨ ਦੀ ਕੋਸ਼ਿਸ਼ ਕੀਤੀ ਸੀ।
ਅਸੀਂ ਕਿਸੇ ਨੂੰ ਵੀ ਧਮਕੀ ਨਹੀਂ ਦਿਲਾਣਾ ਚਾਹੁੰਦੇ ਆ, ਕੋਈ ਵੀ ਸਾਨੂੰ ਧਮਕੀ ਦੇ ਨਹੀਂ ਸਕਦਾ। ਉਹਦੇ ਲਈ ਵੀ ਆਪਾਂ ਪਰਚਾ ਦਰਜ ਕਰਾਉਣਾ ਚਾਹੁੰਦੇ ਆ।
ਤੁਸੀਂ ਜਿੱਦਾਂ ਪਹਿਲਾਂ ਕਿਹਾ ਕਿ ਮਾਹੌਲ ਨਹੀਂ ਖਰਾਬ ਕਰਨਾ ਅਸੀਂ।
ਕੀ ਕਹਿਣਾ ਚਾਹੁੰਦੇ ਹੋ?
ਸਰ, ਕਹਿਣਾ ਤਾਂ ਇਹ ਚਾਹੁੰਦੇ ਸੀ, ਮੈਂ ਜਿੱਦਾਂ ਪਹਿਲਾਂ ਵੀ ਦੱਸ ਚੁੱਕਾ ਜੀ ਕਿ ਜਿਸ ਹਿਸਾਬ ਨਾਲ ਕਾਮਰੇਡ ਕਰਨ ਸਿੰਘ ਉਹਨਾਂ ਨੇ ਮਾੜੇ ਸ਼ਬਦ ਵਰਤੇ ਆ, ਉਹਨਾਂ ਦਾ ਜਿਹੜਾ ਮੈਟਰ ਸੀਗਾ ਉਸ ਮੈਟਰ ਤੋਂ ਭਟਕ ਕੇ ਉਹ ਹੋਰ ਮੁੱਦੇ ਵੱਲ ਨੂੰ ਤੁਰ ਪਿਆ, ਜਿਹੜਾ ਉਹਨਾਂ ਨੇ ਬਿਲਕੁਲ ਗਲਤ ਇਹ ਪ੍ਰਚਾਰ ਕੀਤਾ ਉੱਥੇ, ਜਿਹੜਾ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀਗਾ। ਉਹ ਇੱਕ ਅਸੀਂ ਇਹ ਕਹਿ ਸਕਦੇ ਕਿ ਸਾਡੇ ਇਲਾਕੇ ਦੇ ਸਿਆਣੇ ਲੀਡਰ ਹੈਗੇ ਆ, ਪਰ ਜੇ ਸਿਆਣੇ ਲੀਡਰ ਇੱਦਾਂ ਦੀਆਂ ਗੱਲਾਂ ਕਰਨ ਤਾਂ ਇਹ ਬੜੀ ਮਾੜੀ ਗੱਲ ਹੈਗੀ ਹੈ ਕਿ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ, ਕੋਈ ਵੀ ਧਰਮ ਹੋਵੇ ਜੀ, ਇਕੱਲਾ ਅਸੀਂ ਹਿੰਦੂਆਂ ਦਾ ਨਹੀਂ ਕਹਿੰਦੇ, ਕਿਸੇ ਵੀ ਧਰਮ ਬਾਰੇ ਬੋਲਣਾ ਇਹ ਬੜੀ ਮਾੜੀ ਗੱਲ ਹੈਗੀ ਆ। ਉਸ ਸੰਬੰਧੀ ਕੱਲ੍ਹ ਇੱਕ ਐਪਲੀਕੇਸ਼ਨ ਦਿੱਤੀ ਗਈ ਸੀਗੀ DSP ਸਾਹਿਬ ਨੂੰ ਅਤੇ ਸਾਡੇ ਜਿਹੜੇ ਸਮਾਜ ਦੇ ਬੰਦੇ ਹੈਗੇ ਆ ਕਾਠਗੜ੍ਹ, ਇੱਕ ਐਪਲੀਕੇਸ਼ਨ ਉੱਥੇ ਦਿੱਤੀ ਗਈ ਹੈ।
ਤੇ ਅਸੀਂ ਫਿਰ DSP ਸਾਹਿਬ ਕੋਲ ਇਸੇ ਕਰਕੇ ਆਏ ਸੀਗੇ ਕਿ ਇਹਦੇ ਪਰ ਜਿਹੜੀ ਜਲਦ ਤੋਂ ਜਲਦ ਜਿਹੜੀ ਕਾਰਵਾਈ ਕੀਤੀ ਜਾਵੇ। ਤਾਂ ਅਸੀਂ ਜਿਹੜੇ ਆਪਣੇ ਆਹ ਸਮਾਜ ਦੇ ਬੰਦੇ ਸੀਗੇ, ਇਹਨਾਂ ਕੋਈ ਕਿਸੇ ਨੇ ਕਿਸੇ ਨੂੰ ਫੋਨ ਕੀਤਾ, ਕਿਸੇ ਨੇ ਵੀਡੀਓ ਦੇਖ ਕੇ ਉਹ ਆਪਣੇ ਆਪ ਜਿਹੜੇ ਹੈਗੇ ਇੱਥੇ ਇਕੱਠੇ ਹੋਏ ਆ। ਅਸੀਂ ਬਹੁਤੇ ਬੰਦੇ ਤਾਂ ਨਹੀਂ ਇਕੱਠੇ ਕੀਤੇ ਕਿ ਸਾਨੂੰ ਪ੍ਰਸ਼ਾਸਨ 'ਤੇ ਉਮੀਦ ਆ ਕਿ ਉਹ ਇਹਦੇ ਪਰ ਕਾਰਵਾਈ ਜਿਹੜੀ ਉਹ ਕਰਨਗੇ। ਜੇ ਉਹ ਕਾਰਵਾਈ ਨਹੀਂ ਹੋਰ ਹੁੰਦੇ।
ਵੀਡੀਓ ਕਿਹੜੀ ਦੇਖੀ ਸਰ ਤੁਸੀਂ?
ਵੀਡੀਓ ਜਿੱਥੇ ਇਹਨਾਂ ਦਾ ਕੋਈ ਮਾਈਨਿੰਗ ਦਾ ਉਹ ਚੱਲਦਾ ਸੀਗਾ ਪ੍ਰੋਟੈਕਸ, ਉੱਥੇ ਇਹਨਾਂ ਨੇ ਇੱਕ ਵੀਡੀਓ ਦੇ ਵਿੱਚ ਉਹ ਕੀਤਾ ਵੀਡੀਓ।
ਸਰ ਵੀਡੀਓ 3-4 ਆ ਜੀ ਉੱਥੋਂ ਦੀਆਂ ਪਈਆਂ ਹੋਈਆਂ, ਜਾਣੀ ਕਿ ਅਲੱਗ ਅਲੱਗ ਦੀਆਂ। ਇੱਕ ਜਿਹੜਾ ਮਲਹੋਤਰਾ ਜਿਹੜਾ 2 ਮਿੰਟ ਦਾ ਕਲਿੱਪ ਆ ਜੀ ਉਹ ਵਾਲਾ।
ਹਾਂਜੀ, ਸ਼ਿਵਲਿੰਗ ਬਾਰੇ ਜਿਹਦੇ ਵਿੱਚ ਇਹਨਾਂ ਨੇ ਬੋਲਿਆ, ਉਹ ਕਲਿੱਪ ਸਾਡੇ ਕੋਲ ਹੈਗੀ ਹੈ,
5-6 ਵਾਰੀ ਸ਼ਿਵਲਿੰਗ ਬਾਰੇ ਬੋਲਿਆ।
ਮਸੀਤਾਂ ਪੱਟੀ ਜਾਂਦੇ ਆ, ਸ਼ਿਵਲਿੰਗ ਕੱਢੀ ਜਾਂਦੇ ਆ।
ਸਾਡੇ ਕੋਲ ਉਹ ਮੌਜੂਦ ਵੀ ਹੈਗੀ ਹੈ। ਉਹਦੀ ਜਿਹੜੀ ਹੈਗੀ ਅਸੀਂ CD ਵੀ ਬਣਾਈ ਹੈ ਅਤੇ ਸਾਡੇ ਮੋਬਾਈਲਾਂ ਦੇ ਵਿੱਚ ਵੀ ਉਹ ਕੈਦ ਹੈਗੀ ਹੈ।
ਤੁਹਾਨੂੰ ਸਰ ਇਹ ਲੱਗਦਾ ਕੁਛ ਇੱਦਾਂ ਕਿ ਉਹ ਜਿੱਦਾਂ ਕਿ 2 ਮਿੰਟ ਦਾ ਕਲਿੱਪ ਚੱਲ ਰਿਹਾ ਤੇ ਉਹ 2 ਮਿੰਟ ਦੇ ਕਲਿੱਪ ਵਿੱਚ ਪੂਰਾ ਜਾਣੀ ਕਿ ਪਤਾ ਲੱਗ ਰਿਹਾ ਕਿ ਸ਼ਾਇਦ ਪੂਰੀ ਵੀਡੀਓ ਦੇਖਣੀ ਚਾਹੀਦੀ ਸੀ ਕਿ ਕਹਿਣ ਦਾ ਮਤਲਬ ਕੁਛ ਹੋਰ ਸੀਗਾ?
ਠੀਕ ਹੈ ਜੀ, ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਹੈ, ਪਰ ਮੇਰੀ ਇੱਕ ਗੱਲ ਸੁਣਿਓ।
ਜੀ।
ਉਹਨਾਂ ਨੇ ਇੱਕ ਵਾਰ ਨਹੀਂ ਨਾਮ ਲਿਆ, ਚਾਰ ਵਾਰ ਜ਼ਿਕਰ ਕੀਤਾ। ਅਤੇ ਜੇ ਉਹਨਾਂ ਨੂੰ ਲੱਗੇ ਕਿ ਚਲੋ ਮੇਰੇ ਟੰਗ ਆਫ ਆਪਣੀ ਜੀਭ ਸਲਿੱਪ ਕਰ ਗਈ, ਮੂੰਹ 'ਚੋਂ ਗਲਤੀ ਨਾਲ ਨਿਕਲ ਗਿਆ, ਤਾਂ ਜਦੋਂ ਪੱਤਰਕਾਰ ਨੇ ਰੋਕਿਆ ਉਹਨਾਂ ਨੂੰ ਜਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਦਾਂ ਨਹੀਂ ਬੋਲਣਾ ਚਾਹੀਦਾ ਸੀ, ਉਹਨੂੰ ਕਹਿਣਾ ਯਾਰ ਮੇਰੇ ਕੋਲ ਗਲਤੀ ਹੋ ਗਈ, ਮੇਰੀ ਇੰਟੈਂਸ਼ਨ ਨਹੀਂ ਸੀ। ਉਹਨਾਂ ਨੇ ਬਕਾਇਦਾ ਕਿ ਮੈਂ ਤਾਂ ਬੋਲੂੰਗਾ। ਇਹ ਤੋਂ ਇੰਟੈਂਸ਼ਨ ਕਿਆ ਸ਼ੋਅ ਹੁੰਦੀ ਹੈ ਕਿ ਉਹਨਾਂ ਨੇ ਇੰਟੈਂਸ਼ਨਲ ਕੀਤਾ ਨਾ। ਉਹ ਕਹਿ ਰਿਹਾ ਕਿ ਮੈਂ ਤਾਂ ਬੋਲੂੰਗਾ, ਕਰ ਲਓ ਜੋ ਕਰਨਾ, ਮੈਂ ਤਾਂ ਇੱਦਾਂ ਹੀ ਬੋਲੂੰਗਾ।
ਨਹੀਂ, ਇਹ ਤੁਸੀਂ ਵੀਡੀਓ ਦੇਖੀ ਜਦੋਂ ਇੱਦਾਂ ਕਹਿੰਦਾ ਕਿ ਮੈਂ ਇੱਦਾਂ ਹੀ ਬੋਲੂੰਗਾ?
ਨਹੀਂ, ਇਹ ਪੱਤਰਕਾਰ ਸਾਹਿਬ ਨੇ ਸਾਨੂੰ ਦੱਸਿਆ, ਤੁਹਾਡਾ ਹੀ ਪੱਤਰਕਾਰ ਵੀਰ ਨੇ ਸਾਨੂੰ ਦੱਸਿਆ।
ਪੱਤਰਕਾਰ ਸਾਹਿਬ ਨੇ ਕਿਹਾ ਜੀ ਕੁਝ ਦੇਖ, ਤੁਸੀਂ ਆਪ ਦੇਖਿਆ ਵੀਡੀਓ ਦੇਖੀ ਇੱਦਾਂ ਤਾਂ?
ਹਾਂਜੀ, ਨਹੀਂ ਇਹ ਨਹੀਂ ਅਸੀਂ ਦੇਖਿਆ, ਪਰ ਹਾਂ ਆਹ ਸ਼ਿਵਲਿੰਗ ਬਾਰੇ ਬੋਲਦੇ ਅਸੀਂ ਜ਼ਰੂਰ ਦੇਖਿਆ।
ਇਹ 2 ਮਿੰਟ ਦੀ ਕਲਿੱਪ ਦੇਖੀ
ਇੱਕ ਵਾਰੀ ਨਹੀਂ ਬੋਲੇ, ਚਾਰ ਵਾਰ, ਚਾਹੇ 2 ਮਿੰਟ ਬੋਲੇ, ਚਾਹੇ 1 ਮਿੰਟ, ਚਾਹੇ 2 ਸਕਿੰਟ ਬੋਲੇ, ਉਹ ਡੈਰੋਗੇਟਰੀ ਸਟੇਟਮੈਂਟ ਸੀ। ਉਹਨਾਂ ਸਾਡੀ ਭਾਵਨਾ ਹੱਥ ਹੋਈਆਂ ਤਾਂ ਹੋਈਆਂ, ਚਾਹੇ ਉਹ 1 ਮਿੰਟ ਦੀ ਸਟੇਟਮੈਂਟ ਹੋਵੇ, ਚਾਹੇ 2 ਘੰਟੇ ਦੀ ਸਟੇਟਮੈਂਟ ਹੋਵੇ।
ਜਦ ਸਾਰੇ ਅਸੀਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਸੀ ਆਫ ਕੈਮਰਾ, ਤੇ ਉਹ ਕੈਮਰੇ 'ਚ ਨਹੀਂ ਸੀ ਬੋਲਣਾ ਚਾਹੁੰਦੇ, ਤੇ ਉਹ ਕੈਮਰਾ ਕਹਿੰਦੇ ਜੀ ਮੈਂ ਹਿੰਦੂ ਸਮੁਦਾਇ ਦਾ ਬੰਦਾ, ਮੈਂ ਸ਼ਿਵ ਜੀ ਦਾ ਉਪਾਸਕ ਹਾਂ, ਸ਼ਿਵਲਿੰਗ ਨੂੰ ਮੈਂ ਮੰਨਦਾ ਹਾਂ, ਤੇ ਮੇਰੀ ਵੀਡੀਓ ਪੂਰੀ ਕਿਉਂ ਨਹੀਂ ਚਲਾਈ ਗਈ, 2 ਮਿੰਟ ਦਾ ਕਲਿੱਪ ਕਿਉਂ ਚਲਾਇਆ ਗਿਆ, ਜਦ ਕਿ ਮੇਰਾ ਕਹਿਣ ਦਾ ਮੋਟਿਵ ਕੁਝ ਹੋਰ ਸੀਗਾ ਤੇ ਦਿਖਾਇਆ ਕੁਝ ਹੋਰ ਗਿਆ।
ਇਹਦਾ ਜਵਾਬ ਮੈਂ ਦਊਂਗਾ, ਇਹਦਾ ਜਵਾਬ ਮੈਂ ਦਊਂਗਾ।
ਕਾਠਗੜ੍ਹ ਏਰੀਏ ਦਾ, ਤੇ ਇਸ ਮਾਮਲੇ ਤੇ ਕੀ ਕਾਰਵਾਈ ਹੋਈ ਹੈ?
ਦੇਖੋ, ਮਿਸਟਰ ਜੋਗੇਸ਼ ਕੁਮਾਰ ਹੈਗੇ ਨੇ, ਦੈਨਿਕ ਜਾਗਰਣ ਦੇ ਆਪਣੇ ਆਪ ਪੱਤਰਕਾਰ ਦੱਸ ਰਹੇ ਨੇ ਤੇ ਕਹਿੰਦੇ ਨੇ ਵੀ ਮੇਰੇ ਮਤਲਬ ਉਹਨਾਂ ਨੇ ਸ਼ਿਵਲਿੰਗ ਦੇ ਖਿਲਾਫ ਕੁਝ ਬੋਲਿਆ ਗਾ ਕਰਨ ਰਾਣਾ ਜੀ ਨੇ, ਤੇ ਉਹਦੇ ਖਿਲਾਫ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈਗੀ, ਉਹਦੀ ਪੜਤਾਲ ਚੱਲ ਰਹੀ ਹੈਗੀ। ਉਹ SHO Kathgarh ਨੂੰ ਮਾਰਕ ਕੀਤੀ ਹੈਗੀ, ਜੋ ਕਾਨੂੰਨ ਦੇ ਮੁਤਾਬਕ ਹੋਊਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।